Punjab ਦੇ ਕਾਮੇਡੀ ਕਿੰਗ ਮੰਨੇ ਜਾਂਦੇ ਜਸਵਿੰਦਰ ਭੱਲਾ ਦਾ ਅੱਜ ਮੋਹਾਲੀ ਦੇ ਬਲੌਂਗੀ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਉਹਨਾਂ ਦੀ ਮ੍ਰਿਤਕ ਦੇਹ ਨੂੰ ਫੁੱਲਾਂ ਦੇ ਨਾਲ ਸਜੀ ਵੈਨ ਦੇ ਵਿੱਚ ਘਰ ਤੋਂ ਸ਼ਮਸ਼ਾਨ ਘਾਟ ਤੱਕ ਲਿਜਾਇਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪੁੱਜੇ ਹੋਏ ਸਨ। ਇਸ ਦੌਰਾਨ ਫਿਲਮ ਜਗਤ ਤੋਂ ਗਿੱਪੀ ਗਰੇਵਾਲ, ਨੀਰੂ ਬਾਜਵਾ, BN Sharma, amarnoorie ਸਮੇਤ ਕਈ ਵੱਡੀ ਫਿਲਮੀ ਹਸਤੀਆਂ ਤੋਂ ਇਲਾਵਾ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਸ਼ਰਧਾਂਜਲੀ ਦੇਣ ਪੁੱਜੇ।
ਸਮਝ ਨਹੀਂ ਆਉਂਦੀ ਮੈਂ ਕੀ ਕਹਾਂ। ਮੈਨੂੰ ਬੜਾ ਹੌਸਲਾ ਦਿੱਤਾ ਭੱਲਾ ਭਾਜੀ ਨੇ, ਬਹੁਤ ਹੌਸਲਾ ਦਿੱਤਾ। ਮੁੜ ਕੇ ਮੈਨੂੰ ਇੰਡਸਟਰੀ 'ਚ ਖੜ੍ਹਾ ਕੀਤਾ, ਮੈਨੂੰ ਲਿਆ ਕੇ ਜਦੋਂ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਵੀ, ਮੇਰੇ ਲਈ ਵੀ।
ਭੈਣ ਜੀ, ਇਹਨਾਂ ਦੀ ਮੁਹੱਬਤ ਬਹੁਤ ਸੀਗੀ ਭੱਲਾ ਸਾਹਿਬ ਦੀ ਤੁਹਾਡੀ, ਸਰਦੂਲ ਭਾਜੀ ਦੀ।
ਬਹੁਤ ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ, 40 ਸਾਲਾਂ ਤੋਂ ਬਹੁਤ ਕੰਮ ਇਕੱਠਿਆਂ ਨੇ ਕੀਤਾ, ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ।
ਕਈ ਵਾਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀਗੇ ਛਣਕਾਟਿਆਂ ਦੇ ਵਿੱਚ ਜੀ।
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕਦੇ ਅਸੀਂ ਮਤਲਬ ਕਿ ਆਪਸ ਵਿੱਚ ਫੈਮਿਲੀ ਇੱਦਾਂ ਸੀਗੀ, ਬੈਠ ਕੇ ਉਹਨਾਂ ਨੇ ਪਰਿਵਾਰ 'ਚ ਵੀ ਬਸ ਹਸਾਈ ਜਾਣਾ, ਹੱਸਦੇ ਹੱਸਦੇ ਹੀ ਚਲੇ ਗਏ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਥੇ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ, ਉਹ ਵੀ ਦੁਨੀਆ ਤੋਂ ਇੱਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ ਖੁਸ਼ੀ ਜਾਣ। ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ 'ਚ ਖੁਸ਼ ਰੱਖਣ, ਬਸ ਹਮੇਸ਼ਾ ਖੁਸ਼ ਰਹਿਣ।
ਬਸ ਇੱਕੋ ਸ਼ਬਦ ਕਿ ਛਣਕਾਟਾ ਹੁਣ ਨਹੀਂ ਛਣਕੇਗਾ, ਇਹ ਭੱਲਾ ਜੀ ਦੇ ਨਾਮ ਹੀ ਸੀ।
ਨਹੀਂ, ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ। ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ, ਉਹ ਸਾਡੇ ਦਿਲਾਂ 'ਚ ਆ, ਹੈ ਨਾ। ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਉਹਨਾਂ ਦੇ ਦਿਲਾਂ ਵਿੱਚ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ।
ਸਰਦੂਲ ਜੀ ਨਾਲ ਬੜਾ ਉਹਨਾਂ ਦਾ ਪਿਆਰ ਸੀਗਾ, ਬੜੀ ਨੇੜਤਾ ਸੀਗੀ। ਕੁਛ ਅਕਸਰ ਆਉਂਦੇ ਸੀ ਉਹ ਮਿਲਣ ਵਾਸਤੇ ਉਹਨਾਂ ਨੂੰ।
ਬਹੁਤ ਜ਼ਿਆਦਾ, ਬਹੁਤ, ਹਾਂਜੀ, ਬਹੁਤ। ਸਾਡਾ ਪਰਿਵਾਰਕ ਸਾਡੀ ਸਾਂਝ ਸੀਗੀ, ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਹੀ ਬਹੁਤ ਸਾਰੇ ਸ਼ੋਜ਼ 'ਤੇ ਜਦੋਂ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ, ਇਕੱਠੇ ਹੀ ਪਰਿਵਾਰ ਦੇ ਨਾਲ ਹੀ ਫੈਮਿਲੀ ਹੁੰਦੀ ਸੀ ਸਾਰੀ, ਉਹਨਾਂ ਦੀ ਵੀ, ਸਾਡੀ ਵੀ।
ਅੰਤਿਮ ਸੰਸਕਾਰ ਦੌਰਾਨ ਉਸ ਸਮੇਂ ਮਾਹੌਲ ਬੇਹੱਦ ਹੀ ਭਾਵੁਕ ਹੋ ਗਿਆ, ਜਦੋਂ ਉਹਨਾਂ ਦੇ ਪੁੱਤਰ ਵੱਲੋਂ ਚਿਖਾ ਨੂੰ ਮੁੱਖ ਅਗਨੀ ਦੇ ਕੇ ਪਿਤਾ ਨੂੰ ਅੰਤਿਮ ਵਿਦਾਈ ਦਿੱਤੀ ਗਈ। ਇਸ ਦੌਰਾਨ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਹਰ ਕਿਸੇ ਦੀਆਂ ਅੱਖਾਂ ਨਮ ਹੋ ਗਈਆਂ। ਆਖਰੀ ਵਿਦਾਈ ਸਮੇਂ ਹਰ ਕਿਸੇ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗ ਰਹੇ ਸੀ।
ਵੱਡਾ ਇੱਕ ਨਾਮ, ਇੱਕ ਇੰਸਟੀਟਿਊਸ਼ਨ ਸੀ ਭੱਲਾ ਸਾਹਿਬ, ਕਿਉਂਕਿ ਉਹ ਜੋ ਰਸਟਿਕ ਹਿਊਮਰ ਨੂੰ ਉਹਨਾਂ ਨੇ ਇੰਟੈਲੈਕਟ ਦੇ ਨਾਲ ਮਿਕਸ ਕੀਤਾ, ਉਹ ਕੋਈ ਨਹੀਂ ਕਰ ਸਕਿਆ, ਕਿਉਂਕਿ ਸਾਡੇ ਕੋਲ ਦੋ ਬਹੁਤ ਮਹਾਨ ਕਲਾਕਾਰ ਹੋਏ ਨੇ ਭੱਟੀ ਸਾਹਿਬ, ਉਹਨਾਂ ਨੇ ਅਰਬਨ ਹਿਊਮਰ ਇੰਟਰੋਡਿਊਸ ਕੀਤਾ ਸੀ, ਇੰਟੈਲੈਕਚੁਅਲ ਹਿਊਮਰ, ਤੇ ਭੱਲਾ ਸਾਹਿਬ ਕੋਲ ਰਸਟਿਕ ਦੇਸੀ ਘਰਾਂ ਦਾ, ਪਿੰਡਾਂ ਦਾ, ਗਲੀਆਂ ਮੁਹੱਲਿਆਂ ਦਾ ਹਿਊਮਰ ਸੀ, ਬਟ ਉਹਨੂੰ ਉਹਨਾਂ ਨੇ ਇੰਟੈਲੈਕਟ ਦੇ ਨਾਲ ਮਿਕਸ ਕੀਤਾ। ਇਹ ਕਲਾ ਉਹਨਾਂ ਕੋਲ ਸੀ। ਅਸੀਂ ਸਾਰੇ ਹੀ ਉਹਨਾਂ ਤੋਂ ਬਹੁਤ ਇੰਸਪਾਇਰਡ ਸੀਗੇ ਤੇ ਅਸੀਂ ਬੜੇ ਸਾਲਾਂ ਤੋਂ ਉਹਨਾਂ ਨਾਲ ਕੰਮ ਕਰਦੇ ਆ ਰਹੇ ਸੀ ਤੇ ਤੁਸੀਂ ਸਮਝ ਸਕਦੇ ਹੋ ਕਿ ਅਸੀਂ ਆਪਣੇ ਪਰਿਵਾਰਾਂ ਨਾਲ ਓਨਾ ਨਹੀਂ ਰਹੇ ਜਿੰਨਾ ਸਾਡਾ ਫਿਲਮੀ ਪਰਿਵਾਰ ਇਕੱਠਾ ਰਿਹਾ। ਅਸੀਂ ਤਾਂ ਆਪਣੇ ਘਰ ਆਏ।
ਇਸ ਦੌਰਾਨ ਫਿਲਮ ਡਾਇਰੈਕਟਰ ਸਮੀਪ ਕੰਗ ਨੇ ਆਖਿਆ ਕਿ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਕਿ ਉਹਨਾਂ ਨੂੰ ਭੱਲਾ ਜੀ ਦੇ ਜਾਣ ਦੇ ਨਾਲ ਕਿੰਨਾ ਘਾਟਾ ਪਿਆ। ਉਹਨਾਂ ਆਖਿਆ ਕਿ ਉਹ ਸਾਡੇ ਪਿਤਾ ਸਮਾਨ ਸਨ, ਸਾਨੂੰ ਉਹਨਾਂ ਕੋਲੋਂ ਪ੍ਰੋਫੈਸ਼ਨਲ ਅਤੇ ਜ਼ਿੰਦਗੀ ਦੋਵਾਂ ਬਾਰੇ ਕਾਫੀ ਕੁਝ ਸਿੱਖਣ ਨੂੰ ਮਿਲਦਾ ਸੀ।
ਦਿਲ ਦੇ ਹਾਲਾਤ ਉਹੀ ਹੈ ਜੀ, ਗੱਲ ਇਹ ਸਮਝ ਆ ਰਹੀ ਹੈ ਕਿ ਕਮੀ ਪੂਰੀ ਹੋਣੀ ਨਹੀਂ, ਬਹੁਤ ਵੱਡੀ ਕਮੀ ਹੈ। ਉਹਨਾਂ ਨਾਲ ਪਰਸਨਲੀ ਵੀ ਇੰਨੇ ਕਲੋਜ਼ ਰਿਲੇਸ਼ਨ ਸੀਗੇ, ਪ੍ਰੋਫੈਸ਼ਨਲੀ ਵੀ ਇੰਨਾ ਕੰਮ ਕਰੀਦਾ ਸੀ, ਸਾਲ 'ਚ ਇੱਕ ਦੋ ਫਿਲਮਾਂ ਇਕੱਠੇ ਕਰਦੇ ਸੀਗੇ, ਕਿੰਨਾ ਟਾਈਮ ਸਪੈਂਡ ਕਰਦੇ ਸੀ, ਤੇ ਨਾ ਤਾਂ ਪਰਸਨਲ ਟਾਈਮ ਸਪੈਂਡ ਕਰਨ ਨੂੰ ਮਿਲਣਾ ਤੇ ਨਾ ਹੀ ਹੁਣ ਪ੍ਰੋਫੈਸ਼ਨਲ, ਤੇ ਇਹ ਕਮੀ ਪੂਰੀ ਹੋਣੀ ਨਹੀਂ, ਇਹ ਲਾਸ ਜਿਹੜਾ ਹੈਗਾ ਕਦੇ ਨਹੀਂ ਭਰਿਆ ਜਾਣਾ।
ਮੈਂ ਗਿੱਪੀ ਬਾਈ ਨੂੰ ਔਰ ਬੀਨੂ ਬਾਈ ਨੂੰ ਦੇਖ ਰਿਹਾ ਸੀਗਾ, ਉਹ ਉਹਨਾਂ ਦੀ ਅੱਖਾਂ 'ਚ ਹੰਝੂ ਸੀਗੇ ਔਰ ਦੋਨਾਂ ਨੇ ਹੀ ਮਤਲਬ ਇਹ ਜ਼ਿਕਰ ਕੀਤਾ ਕਿ ਸਾਡੇ ਪਿਓ ਦੀ ਥਾਂ, ਕਿਉਂਕਿ ਉਹ ਦੋਵਾਂ ਦੇ ਇਹ ਦੁੱਖ ਦੀ ਗੱਲ ਹੈ ਕਿ ਦੋਵਾਂ ਦੇ ਪਿਓ ਪਹਿਲਾਂ ਜਾ ਚੁੱਕੇ ਸੀ ਤੇ ਜਸਵਿੰਦਰ ਭੱਲਾ ਸਾਹਿਬ ਨੂੰ ਉਸ ਤਰੀਕੇ ਨਾਲ ਸਮਝਦੇ ਸੀ। ਤਾਂ ਮੈਂ ਚਾਹਾਂਗਾ ਕਿ ਤੁਸੀਂ ਵੀ ਦੱਸੋ ਕਿ ਤੁਹਾਡੇ ਨਾਲ ਕਿੱਦਾਂ ਦਾ ਰਿਸ਼ਤਾ ਸੀ ਔਰ ਉਹਨਾਂ ਦੀ ਭਾਵਨਾਵਾਂ ਕੀ ਨੇ, ਕਿਉਂਕਿ ਉਹਨਾਂ ਨਾਲ ਫਿਲਹਾਲ ਤੇ ਸਾਡੀ ਗੱਲ ਨਹੀਂ ਹੋ ਪਾਈ, ਪਰ ਤੁਹਾਡੇ ਨਾਲ ਜ਼ਰੂਰ ਜ਼ਿਕਰ ਹੋਇਆ।
ਦੇਖੋ, ਇਹ ਚਾਹੇ ਗਿੱਪੀ ਭਾਜੀ ਨੇ, ਚਾਹੇ ਬੀਨੂ ਭਾਜੀ ਹੈ, ਚਾਹੇ ਮੈਂ ਹੈ ਜੀ, ਅਸੀਂ ਸਾਰੇ ਸਾਡੇ ਲਈ ਫਾਦਰ ਫਿਗਰ ਹੀ ਸੀਗੇ ਭੱਲਾ ਸਾਹਿਬ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂ ਕਰਕੇ ਸਾਨੂੰ ਇੰਨਾ ਕੁਝ ਸਿਖਾਉਂਦੇ ਸੀ, ਇੰਨਾ ਚਾਹੇ ਕੰਮ ਦੇ ਪ੍ਰਤੀ ਹੋਏ, ਜ਼ਿੰਦਗੀ ਦੇ ਪ੍ਰਤੀ ਹੋਏ, ਹਮੇਸ਼ਾ ਕੁਝ ਨਾ ਕੁਝ ਦੱਸਦੇ ਰਹਿੰਦੇ ਸੀ ਤੇ ਅਸੀਂ ਉਨੀ ਇੱਜ਼ਤ ਕਰਦੇ ਸੀ ਜਿਵੇਂ ਅਸੀਂ ਆਪਣੇ ਪੇਰੈਂਟਸ ਦੀ ਕਰਦੇ ਹਾਂ ਜੀ, ਉਨੀ ਭੱਲਾ ਸਾਹਿਬ ਦੀ ਕਰਦੇ ਸੀ। ਇਹ ਲਾਸ ਬਹੁਤ ਵੱਡਾ ਸਾਡੇ ਸਾਰਿਆਂ ਲਈ।
ਪੰਜਾਬੀ ਗਾਇਕ ਅਤੇ ਸਾਬਕਾ ਐਮਪੀ ਹੰਸਰਾਜ ਹੰਸ ਵੀ ਇਸ ਦੌਰਾਨ ਬੇਹੱਦ ਗਮਗੀਨ ਦਿਖਾਈ ਦਿੱਤੇ। ਉਹਨਾਂ ਆਖਿਆ ਕਿ ਉਹ ਬਹੁਤ ਹੀ ਜ਼ਿੰਦਾ ਦਿਲ ਇਨਸਾਨ ਸਨ, ਪਰ ਜਦੋਂ ਪਰਮਾਤਮਾ ਦਾ ਬੁਲਾਵਾ ਆਉਂਦਾ ਤਾਂ ਹਰ ਕਿਸੇ ਨੂੰ ਜਾਣਾ ਪੈਂਦਾ। ਉਹਨਾਂ ਦੀ ਬੇਵਕਤੀ ਮੌਤ ਨੇ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ।
ਭਰਾਵਾ ਕੀ ਦੱਸੀਏ ਯਾਰੋ, ਦੋਸਤੋ, ਮਿੱਤਰੋ, ਕਹਿੰਦੇ ਨਾ ਕਿ ਦੁੱਖ ਰੱਜ ਰੱਜ ਯਾਰਾਂ ਨੂੰ ਸੁਣਾਈਏ ਤੇ ਮੇਲੇ ਨੇ ਵਿਛੜ ਜਾਣਾ। ਇਹ ਫਨਾ ਦਾ ਮਕਾਨ ਆ ਦੁਨੀਆ, ਜਦੋਂ ਵਕਤ ਆਉਂਦਾ ਚਲੇ ਜਾਂਦਾ, ਲੇਕਿਨ ਬੇਵਕਤਾ ਜਦੋਂ ਹੁਣ 63 ਲਿਖਿਆ, ਉਸ ਤੋਂ ਵੀ ਯੰਗ ਲੱਗਦੇ ਸੀ ਉਹ, ਬੜੇ ਮੇਨਟੇਨਡ ਸੀਗੇ, ਸਿਹਤ ਦਾ ਖਿਆਲ ਕਰਦੇ ਸੀ, ਐਨਰਜੈਟਿਕ ਸੀ, ਬੜਾ ਪੋਜ਼ੀਟਿਵ ਸੋਚ ਵਾਲੇ ਸੀ, ਲੇਕਿਨ ਬਿਮਾਰੀ ਨੇ ਢਾਹ ਲਿਆ। ਪਤਾ ਸ਼ਤਾ ਅਸੀਂ ਲੈਂਦੇ ਰਹਿੰਦੇ ਸਾਂ, ਮੇਰੇ ਬੱਚੇ ਵੀ ਲੈਂਦੇ ਰਹਿੰਦੇ ਸੀ ਤੇ ਲੱਗਦਾ ਸੀ ਮਾਲਕ ਕਿਰਪਾ ਕਰੇਗਾ, ਲੇਕਿਨ ਜਦੋਂ ਵਕਤ ਆਉਂਦਾ ਹੈ, ਕਹਿੰਦੇ ਨਾ ਵਾਰਸ ਦਮ ਦਾ ਕੋਈ ਵਸਾਹ ਨਹੀਂ ਹੋ, ਰੱਬ ਬੇਵਾਰਸ ਕਰਕੇ ਮਾਰਦਾ ਏ। ਵਕਤ ਨਾ ਫਕੀਰ ਵੇਖਦਾ, ਨਾ ਅਮੀਰ ਵੇਖਦਾ, ਨਾ ਬੱਚਾ ਵੇਖਦਾ, ਨਾ ਬਜ਼ੁਰਗ। ਇਹ ਮਾਲਕ ਦਾ ਤੈਅਸ਼ੁਦਾ ਕੋਈ ਨਿਜ਼ਾਮ ਹੈ, ਜਦੋਂ ਵਕਤ ਆਉਂਦਾ ਉਹ ਟਲਦਾ ਨਹੀਂ। ਬਸ ਇੱਥੇ ਫਿਰ ਇੱਕ ਹੀ ਹੈ ਕਿ ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ।
ਤੁਹਾਨੂੰ ਦੱਸ ਦਈਏ ਕਿ ਜਸਵਿੰਦਰ ਭੱਲਾ ਦਾ ਬੀਤੇ ਕੱਲ ਬ੍ਰੇਨ ਸਟ੍ਰੋਕ ਹੋਣ ਦੇ ਕਾਰਨ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਪੂਰੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਬੀਤੇ ਕੱਲ ਮੁੱਖ ਮੰਤਰੀ ਪੰਜਾਬ bhagwant mann ਵੀ ਭੱਲਾ ਸਾਹਿਬ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਅਫਸੋਸ ਕਰਨ ਦੇ ਲਈ ਮਿਲੇ, ਉਹਨਾਂ ਦੇ ਘਰ ਪਹੁੰਚੇ। ਮੋਹਾਲੀ ਤੋਂ ਸ਼ੇਖਰ ਰਾਏ ਦੀ ਰਿਪੋਰਟ, ਹਮਦਰਦ ਟੀਵੀ।